ਉਸ ਤੋਂ ਬਾਅਦ ਜੋ ਸਕੂਲ ਦਾ ਸਟਰਕਚਰ ਹੁੰਦਾ, ਉਹਦੇ ਵੱਲ ਖਾਸ ਧਿਆਨ ਦਿੱਤਾ ਜਾਏਗਾ ਕਿ ਸਕੂਲ ਦੀ ਜਿਹੜੀ ਬਾਊਂਡਰੀ ਹੈ ਜਾਂ ਚਾਰ ਦੀਵਾਰੀ ਹੈ, ਉਹ ਬਿਲਕੁਲ ਸੇਫ ਹੋਣੀ ਚਾਹੀਦੀ ਹੈ। ਸਕੂਲ ਦੇ ਵਿੱਚ ਬੱਚੇ ਦੇ ਖੇਡਣ ਦੀ ਜਗ੍ਹਾ ਬਿਲਕੁਲ ਸੇਫ ਹੋਣੀ ਚਾਹੀਦੀ ਹੈ, ਐਡੀਕੁਏਟ ਹੋਣੀ ਚਾਹੀਦੀ ਹੈ। ਜਿੱਥੇ ਕਮਰਿਆਂ ਦੇ ਵਿੱਚ ਬੱਚੇ ਬੈਠਦੇ ਆ ਜਾਂ ਜਿੱਥੇ ਪੜ੍ਹਾਇਆ ਜਾਂਦਾ ਹੈ, ਉਹ ਪੂਰੀ ਤਰ੍ਹਾਂ ਵੈਂਟੀਲੇਟਡ ਹੋਣੇ ਚਾਹੀਦੇ ਆ। ਉਹਦੇ ਵਿੱਚ ਇੱਕ ਰੈਸਟ ਰੂਮ ਹੋਵੇ ਜਿੱਥੇ ਬੱਚਾ ਜਦੋਂ ਸੌਂ ਜਾਂਦਾ, ਕਿਉਂਕਿ ਬੱਚੇ ਬਹੁਤ ਛੋਟੇ ਹੁੰਦੇ ਆ, ਤਾਂ ਉਹਨਾਂ ਨੂੰ ਆਰਾਮ ਕਰਨ ਲਈ ਵੀ ਪ੍ਰੋਪਰ ਰੂਮ ਹੋਣਾ ਚਾਹੀਦਾ। ਬੱਚਿਆਂ ਦੇ ਲਈ ਪੀਣ ਵਾਲਾ ਪਾਣੀ ਬਹੁਤ ਹੀ ਸਾਫ਼ ਸੁਥਰਾ ਹੋਣਾ ਚਾਹੀਦਾ। ਬੱਚਿਆਂ ਦੇ ਲਈ ਟੋਇਲਟਸ ਬਿਲਕੁਲ ਕਲੀਨ ਤੇ ਚਾਈਲਡ ਫਰੈਂਡਲੀ ਹੋਣੇ ਚਾਹੀਦੇ ਆ ਔਰ ਖਾਸ ਤੌਰ ਤੇ ਬॉयਜ਼ ਤੇ ਗਰਲਸ, ਮੁੰਡਿਆਂ ਤੇ ਕੁੜੀਆਂ ਦੇ ਲਈ ਅਲੱਗ-ਅਲੱਗ ਟੋਇਲਟਸ ਜਿਹੜੇ ਆ ਹੋਣੇ ਚਾਹੀਦੇ ਆ ਔਰ ਉੱਥੇ ਸੋਪ, ਉੱਥੇ ਸਾਫ਼ ਟਾਵਲਸ, ਸਾਰਾ ਕੁਝ ਜਿਹੜਾ ਅਸੀਂ ਬੇਸਿਕ ਲੈਵਲ ਤੱਕ ਉਹਦੀ ਸਕਰੀਨਿੰਗ ਕਰਾਂਗੇ। ਔਰ ਮੋਸਟ ਇੰਪੋਰਟੈਂਟ, ਸਕੂਲ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਹੋਣੇ ਬਹੁਤ ਜ਼ਰੂਰੀ ਹੋਣਗੇ। ਇਹ ਸਾਰਾ ਕੁਝ ਮੋਨੀਟਰ ਕਰੇਗਾ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ। ਉਸ ਤੋਂ ਬਾਅਦ ਅਸੀਂ ਜਦੋਂ ਗੱਲ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਪਲੇਵੇ ਸਕੂਲਾਂ ਦੇ ਵਿੱਚ ਕਿਉਂ ਭੇਜਿਆ ਜਾਂਦਾ ਹੈ, ਇੰਨੀ ਕੋਈ ਕਾਹਲੀ ਨਹੀਂ ਹੁੰਦੀ ਬੱਚਿਆਂ ਨੂੰ ਪੜ੍ਹਾਉਣ ਦੀ, ਪਰ ਜਿਸ ਤਰ੍ਹਾਂ ਸਾਡਾ ਸਮਾਜ ਬਦਲ ਰਿਹਾ, ਦੋਨੋਂ ਪੇਰੈਂਟਸ ਵਰਕਿੰਗ ਹੋ ਰਹੇ ਆ ਜਾਂ ਸਾਡੀਆਂ ਜਿਹੜੀ ਸਾਂਝੇ ਪਰਿਵਾਰਾਂ ਦੀ ਜਿਹੜੀ ਪ੍ਰਥਾ ਉਹ ਖਤਮ ਹੋ ਰਹੀ ਹੈ, ਉਸ ਕਰਕੇ ਪੇਰੈਂਟਸ ਪ੍ਰੈਫਰ ਕਰਦੇ ਆ ਕਿ ਜਦੋਂ ਸਾਡਾ ਬੱਚਾ ਹੋਸ਼ ਸੰਭਾਲਦਾ ਹੈ ਤਾਂ ਅਸੀਂ ਕਿਸੇ ਪਲੇਵੇ ਸਕੂਲ 'ਚ ਪਾ ਕੇ ਆਪ ਨੌਕਰੀ ਤੇ ਚਲੇ ਜਾਂਦੇ ਆ। ਸੋ ਇੱਕ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਹੈ ਕਿ ਬੱਚਿਆਂ ਨੂੰ ਅਸੀਂ ਪਲੇਵੇ ਸਕੂਲ 'ਚ ਭੇਜਣਾ ਔਰ ਉੱਥੇ ਜਾਣ ਤੋਂ ਬਾਅਦ ਟੀਚਰ ਕਿਸ ਤਰ੍ਹਾਂ ਉਹਨਾਂ ਨੂੰ ਬਿਹੇਵ ਕਰਦੇ ਆ, ਇਸ ਤੇ ਵੀ ਮੋਨੀਟਰਿੰਗ ਥੋੜ੍ਹੀ ਜਿਹੀ ਕੀਤੀ ਜਾਏਗੀ, ਕਿਉਂਕਿ ਉੱਥੇ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਨਹੀਂ, ਉੱਥੇ ਪਲੇਵੇ ਆ, ਉਹਨਾਂ ਨੂੰ ਖੇਡਾਂ ਰਾਹੀਂ, ਉਹਨਾਂ ਨੂੰ ਆਡੀਓ ਵਿਜ਼ੂਅਲ ਏਡਸ ਜਾਂ ਕੁਝ ਹੋਰ ਤਰੀਕਿਆਂ ਦੇ ਰਾਹੀਂ ਸਿਰਫ ਸਿਖਾਉਣਾ, learning ਪ੍ਰੋਸੈਸ ਹੈ। ਕੋਈ ਉਹਨਾਂ ਤੇ ਦਿਮਾਗੀ ਬੋਝ ਨਹੀਂ ਪਾਉਣਾ ਕਿ ਅਸੀਂ ਕਾਪੀਆਂ ਪੈਨ ਲੈ ਕੇ ਉਹਨਾਂ ਨੂੰ ਕੋਈ ਚੈਪਟਰ ਦੇਈ ਚੱਲੀਏ ਕਿ ਇੰਨਾ ਕਰਨਾ। ਇਸ ਤਰ੍ਹਾਂ ਦਾ ਪਲੇਵੇ ਸਕੂਲਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਔਰ ਉਸ ਤੋਂ ਬਾਅਦ ਖਾਸ ਤੌਰ ਤੇ ਇਹ ਧਿਆਨ ਦਿੱਤਾ ਜਾਏਗਾ ਕਿ ਬੱਚੇ ਨੂੰ ਕਿਸੇ ਤਰ੍ਹਾਂ ਦੀ ਵੀ ਪਨਿਸ਼ਮੈਂਟ ਨਹੀਂ ਦੇਣੀ ਚਾਹੀਦੀ। ਬੱਚਿਆਂ ਨੂੰ ਕੋਈ ਥੱਪੜ ਨਹੀਂ ਮਾਰ ਸਕਦਾ, ਬੱਚਿਆਂ ਨੂੰ ਝਿੜਕ ਵੀ ਨਹੀਂ ਸਕਦੇ ਸਕੂਲ ਦੇ ਵਿੱਚ ਟੀਚਰਸ। ਸੋ ਉਹ ਚੀਜ਼ ਜਿਹੜੀ ਹੈ ਅਸੀਂ ਖਾਸ ਧਿਆਨ 'ਚ ਰੱਖਾਂਗੇ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਫਿਜ਼ੀਕਲ ਜਾਂ ਮੈਂਟਲ ਹਰਾਸਮੈਂਟ ਨਹੀਂ ਹੋਣ ਦਿੱਤੀ ਜਾਏਗੀ। ਔਰ